ਜੀਵਨ ਨਾ ਡੇਢ ਲੱਖ ਰੁਪਈਆ ਦੇ ਗਈ ਆ, ਆਖਣ ਡਈ ਵੀ ਪੰਜਾਹ ਹਜ਼ਾਰ ਅਸੀਂ ਸਾਈ ਦੇਤੀ ਆ ਤੇ ਡੇਢ ਲੱਖ ਲੈ ਲਓ, ਕਿਉਂਕਿ ਉਦਣ ਘਰ ਗਿਆ ਨੂੰ ਸਾਨੂੰ ਦੋ ਲੱਖ ਦੀ ਹਾਂ ਉਹਨਾਂ ਨੇ ਕੀਤੀ ਸੀ। ਚੱਲ ਦੋ ਲੱਖ ਤੇ ਇਹ ਹੋ ਗਿਆ, ਤੇ ਬਾਕੀ ਇਹ ਆ ਵੀ ਤੁਸੀਂ ਕਿਸੇ ਨੂੰ ਪੁੱਛੋ ਆਪਣੇ ਯਾਰ ਦੋਸਤ ਨੂੰ, ਚੱਲ ਲੱਖ ਡੇਢ ਲੱਖ ਜੇ ਹੋਰ ਹੋ ਜੇ ਤੂੰ ਉਹ ਦੇ ਦਈਏ।
ਆਹ ਕਹਿੰਦੇ ਤੇ।
ਵਧੀਆ ਵਾ, ਵਾਹ ਵੋ ਦਿੱਤੀਆਂ ਵਾ।
ਪਨੀਰੀ ਠੀਕ ਆ।
ਆਹੋ, ਪੰਦਰਾਂ ਤਰੀਕ ਨੂੰ ਕਹਿਣ ਡੇ ਆ ਝੋਨਾ ਸ਼ੁਰੂ ਹੋਣਾ ਵਾ।
ਪਨੀਰੀ ਤਾਂ ਹੋ ਗਈ ਹੋਣੀ ਤਾਂ ਮਸਾਂ।
ਆਹੋ, ਹੋ ਗਈ ਆ ਉਹ ਤੇ।
ਚਲੋ ਵਧੀਆ ਵਾ ਕਰ।
ਤੇ ਤੂੰ ਇਕੱਲਾ ਹੀ ਆ ਗਿਆ, ਨਾਲ ਲੈ ਆਉਣਾ ਸੀ ਕਿਸੇ ਨੂੰ।
ਮੈਂ ਫਿਰ ਇਕੱਲਾ ਹੀ ਆ ਗਿਆ, ਤੁਸੀਂ ਫੋਨ ਕੀਤਾ ਸੀਗਾ ਤੇ ਮੈਨੂੰ ਟੈਨਸ਼ਨ ਬੜੀ ਹੋਣ ਡਈ ਸੀ।
ਅੱਛਾ ਅੱਛਾ। ਉਹ ਫੋਨ
ਲਾ ਤੇ ਅਸੀਂ ਦੋਵਾਂ ਜਾਣਿਆਂ ਨੇ ਕਿੱਦਾਂ ਮਿਹਨਤ ਕੀਤੀ ਆ। ਤੇਰੇ ਪਿਓ ਨੇ ਨਾ ਮਿਸਤਰੀਆਂ ਦੇ ਮਗਰ ਦਿਹਾੜੀਆਂ ਵੀ ਕੀਤੀਆਂ ਵਾ, ਪਰ ਹੁਣ ਮਹਾਰਾਜ ਨੇ ਦਿਨ ਸਾਡੇ ਤੇ ਵਧੀਆ ਲੈਂਦੇ ਆ।
ਉਹ ਕੋਈ ਗੱਲ ਨਹੀਂ ਮੰਮੀ, ਮੇਰੀ ਵੀ ਬਾਰ੍ਹਵੀਂ ਹੋ ਲੈਣ ਦੇ ਇੱਕ ਵਾਰੀ, ਮੈਨੂੰ ਤੁਸੀਂ ਬਾਹਰ ਤੇ ਭੇਜੋ। ਕੋਈ ਗੱਲ ਨਹੀਂ, ਬਾਅਦ 'ਚ ਆਪਾਂ ਬਥੇਰਾ ਕੁੱਖ ਬਣਾ ਲੈਣਾ ਵਾ।
ਸਮਝਾ ਕੇ ਤੇ ਇਹਨੂੰ ਗਿਆ ਵਾ। ਪਰ ਇਹ ਆ ਵੀ ਰੁਪਿੰਦਰ ਫੇਰ ਮੇਰੇ ਨਾਲ ਔਖੀ ਆ। ਹੁਣ ਮੈਂ ਦੱਸ ਕੀ ਕਰਾਂ? ਹੁਣ ਉਹਨੇ ਘੜੀ ਮੁੜੀ ਥੋੜਾ ਆਉਣਾ ਵਾ ਇਹਦੇ ਵੱਲ। ਹੁਣ ਇੱਕ ਗੱਲ ਦੀ ਸਮਝ ਨਹੀਂ ਲੱਗਣ ਦੀ ਵੀ ਜੇ ਮੈਂ ਖਿਜੋ ਖਜਾਈ ਇਹਨਾਂ ਕੀਤੀ ਨਾ ਤੇ ਕੰਮ ਵੱਧ ਜਾਣਾ ਵਾ। ਹੁਣ ਜੇ ਕੁੜੀ ਨੂੰ ਫੋਨ ਕਰਾਂ ਤੇ ਉਹਦੇ ਆਖੇ ਨਹੀਂ।